ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜ਼ਰੂਰੀ ਨਹੀਂ ਕਿ ਪਿੰਨੀਆਂ ਸਰਦੀ ਵਿੱਚ ਹੀ ਖਾਧੀਆਂ ਜਾਣ, ਅੱਜ ਆਪਾਂ ਗਰਮੀ ਵਿੱਚ ਵੀ ਪਿੰਨੀਆਂ ਬਣਾ ਕੇ ਖਾਵਾਂਗੇ, ਜਿਹੜੀਆਂ ਕਿ ਇੰਨੀਆਂ ਜ਼ਿਆਦਾ ਟੇਸਟੀ ਬਣਨਗੀਆਂ ਕਿ ਬੱਚੇ ਮੰਗ ਮੰਗ ਕੇ ਖਾਣਗੇ। ਬਣਾਉਣੀਆਂ ਇੰਨੀਆਂ ਆਸਾਨ ਹੈ ਕਿ ਪੰਦਰਾਂ ਤੋਂ ਵੀਹ ਮਿੰਟਾਂ ਵਿੱਚ ਆਰਾਮ ਨਾਲ ਬਣ ਕੇ ਤਿਆਰ ਹੋ ਜਾਂਦੀਆਂ ਤੇ ਹਰ ਕੋਈ ਬਣਾ ਸਕਦਾ ਹੈ ਤੇ ਹੈਲਦੀ ਇੰਨੀ ਹੈ, ਜਦੋਂ ਬੱਚਿਆਂ ਨੇ ਖਾ ਲੀਆਂ ਸਿਹਤ ਲਈ ਵੀ ਵਧੀਆ, ਪੇਟ ਵੀ ਭਰ ਜੂਗਾ, ਕਿਉਂਕਿ ਛੁੱਟੀਆਂ ਦੇ ਦਿਨ ਹੈ, ਵਾਰ-ਵਾਰ ਉਹਨਾਂ ਨੂੰ ਭੁੱਖ ਲੱਗਦੀ ਰਹਿੰਦੀ ਹੈ। ਜਦੋਂ ਵੀ ਮੰਗਣ ਤਾਂ ਝਟਪਟ ਤੁਸੀਂ ਦੇ ਸਕਦੇ ਹੋ। ਇਹਦੇ ਲਈ ਲਿਆ ਆਪਾਂ ਫੁੱਲ ਮਖਾਣੇ, ਅੱਧੀ ਕੌਲੀ ਫੁੱਲ ਮਖਾਣਿਆਂ ਦੀ ਇੱਕ ਡੇਢ ਮਿੰਟ ਲਈ ਰੋਸਟ ਕਰ ਲਿਆ ਤੇ ਫਿਰ ਆਪਾਂ ਨੂੰ ਬਾਹਰ ਕੱਢ ਲਿਆ। ਮਰਜ਼ੀ ਦੇ ਲੈ ਲਿਓ ਡਰਾਈ ਫਰੂਟ ਜਿਹੜੇ ਤੁਹਾਡੇ ਬੱਚੇ ਨੂੰ ਪਸੰਦ ਹੋਵੇ, ਜੇ ਨਾ ਪਸੰਦ ਹੋਣ ਤਾਂ ਗ੍ਰਾਈਂਡ ਕਰਕੇ ਵੀ ਦੇ ਸਕਦੇ ਹੋ। ਇਹਦੇ ਵਿੱਚ ਆਪਾਂ ਬਦਾਮ, ਕਾਜੂ, ਪੰਪਕਿਨ ਸੀਡਸ, ਜਿਹੜੀਆਂ ਚੀਜ਼ਾਂ ਨੂੰ ਦਿਲ ਕਰੇ ਉਹੀ ਪਾ ਲਿਓ ਤੇ ਇਹਨੂੰ ਆਪਾਂ ਰੋਸਟ ਕਰਕੇ ਬਾਹਰ ਕੱਢ ਲਿਆ ਤਾਂ ਕਿ ਸਾਰਾ ਸਮਾਨ ਠੰਡਾ ਹੋ ਜੇ। ਇੱਕ ਕੱਪ ਲਿਆ ਆਪਾਂ ਦੇਸੀ ਘਿਓ ਦਾ, ਚਾਹੋ ਤਾਂ ਇੱਕ ਕੌਲੀ ਦੇ ਹਿਸਾਬ ਨਾਲ ਲੈ ਸਕਦੇ ਹੋ। ਜਿੰਨਾ ਤੁਸੀਂ ਘਿਓ ਲਓਗੇ ਓਨਾ ਹੀ ਤੁਸੀਂ ਆਟਾ ਲੈਣਾ। ਸਿੰਪਲ ਆਪਣਾ ਘਰ ਵਾਲਾ ਆਟਾ ਹੈ ਕਣਕ ਦਾ ਜਿਹੜਾ ਆਪਾਂ ਯੂਜ਼ ਕਰਦੇ ਹਾਂ। ਇਹਦੇ ਵਿੱਚ ਹੌਲੀ ਹੌਲੀ ਤੁਸੀਂ ਪਾਇਓ, ਮਤਲਬ ਇੱਕੋ ਕੌਲੀ ਇੱਕੋ ਸਾਰ ਨਾ ਪਾਇਓ, ਹੌਲੀ ਹੌਲੀ ਮਿਕਸ ਕਰਦੇ ਜਾਇਓ। ਜ਼ਰੂਰਤ ਪਈ ਤਾਂ ਫੇਰ ਪਾਇਓ, ਜ਼ਿਆਦਾ ਪਤਲਾ ਬਿਲਕੁਲ ਨਹੀਂ ਰੱਖਣਾ। ਘਿਓ ਆਪਣੇ ਕੋਲੇ ਜੰਮਿਆ ਹੋਇਆ ਸੀ ਪਰ ਮੈਂ ਆਪਣੇ ਹਿਸਾਬ ਨਾਲ ਹੀ ਆਟਾ ਪਾਤਾ। ਤੁਸੀਂ ਘਿਓ ਨੂੰ ਪਿਘਲਾ ਕੇ ਪਾਇਓ ਤਾਂ ਕਿ ਤੁਹਾਡਾ ਜਿਹੜਾ ਮੈਜ਼ਰਮੈਂਟ ਹੈ ਉਹ ਬਿਲਕੁਲ ਸਹੀ ਰਹੇ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੌਲੀ ਹੌਲੀ ਆਪਾਂ ਪਕਾਉਂਦੇ ਜਾਵਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ। ਇੱਥੇ ਇੱਕ ਕਲਿੱਪ ਹੈ ਜਿਹੜੀ ਮੇਰੇ ਤੋਂ ਮਿਸ ਹੋ ਗਈ ਕਿਉਂਕਿ ਲਾਈਟ ਚਲੀ ਗਈ ਸੀ। ਤੁਸੀਂ ਦੋ ਇਲਾਇਚੀਆਂ ਦਾ ਪਾਊਡਰ ਇਹਦੇ ਵਿੱਚ ਪਾ ਦਿਓ, ਚਾਹੇ ਇਲਾਇਚੀਆਂ ਨੂੰ ਕੁੱਟ ਕੇ ਪਾ ਦਿਓ। ਇਲਾਇਚੀ ਦਾ ਟੇਸਟ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ। ਜਦੋਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਗੈਸ ਦੀ ਫਲੇਮ ਆਪਣੀ ਸਲੋ ਹੈ, ਹੌਲੀ ਹੌਲੀ ਪਕਾਵਾਂਗੇ। ਦਸ ਤੋਂ ਬਾਰਾਂ ਮਿੰਟ ਇਹਨੂੰ ਪਕਾਉਣ ਤੇ ਲੱਗਣਗੇ। ਫਿਰ ਆਪਾਂ ਇਹਦੇ ਵਿੱਚ ਪਾਤਾ ਮਿਲਕ ਪਾਊਡਰ। ਆਟੇ ਦਾ ਕਲਰ ਇੱਥੇ ਲਾਲ ਹੋਣਾ ਚਾਹੀਦਾ ਤੇ ਖੁਸ਼ਬੂ ਵੀ ਬੜੀ ਸੋਹਣੀ ਆਉਣ ਲੱਗ ਗਈ। ਮਿਲਕ ਪਾਊਡਰ ਆਪਾਂ ਅੱਧੇ ਕੱਪ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾਇਆ, ਇਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਤੁਸੀਂ ਘੱਟ ਵੱਧ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰਦੇ ਜਾਵਾਂਗੇ। ਇਹ ਖੋਏ ਦਾ ਟੇਸਟ ਦਊਗਾ ਵਿੱਚ। ਗਰਮੀ ਦਾ ਮੌਸਮ ਹੈ, ਖੋਆ ਵਗੈਰਾ ਇੰਨਾ ਖਾਧਾ ਨਹੀਂ ਜਾਂਦਾ ਇਹਨਾਂ ਦਿਨਾਂ ਵਿੱਚ, ਤੇ ਆਪਾਂ ਉਹਦੀ ਥਾਂ 'ਤੇ ਥੋੜ੍ਹਾ ਜਿਹਾ ਮਿਲਕ ਪਾਊਡਰ ਪਾਇਆ। ਚਾਹੋ ਤਾਂ ਇੱਥੇ ਤੁਸੀਂ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਹੋ, ਉਹਦੇ ਨਾਲ ਸਵਾਦ ਬੜਾ ਹੀ ਵਧੀਆ ਆਊ। ਮਿਲਕ ਪਾਊਡਰ ਨਹੀਂ ਪਾਉਣਾ, ਉਹਨੂੰ ਸਕਿਪ ਕਰ ਦਿਓ। ਫਿਰ ਜਦੋਂ ਹੀ ਇਹ ਬਣ ਕੇ ਤਿਆਰ ਹੋ ਗਿਆ, ਨਾਲ ਦੀ ਨਾਲ ਹੀ ਇਹਨੂੰ ਕੜਾਈ ਵਿੱਚੋਂ ਤੁਸੀਂ ਕੱਢ ਲਿਓ, ਕਿਉਂਕਿ ਕੜਾਈ ਬਹੁਤ ਜ਼ਿਆਦਾ ਗਰਮ ਹੈ। ਗਰਮੀ ਕਰਕੇ ਛੇਤੀ ਛੇਤੀ ਠੰਡੀ ਨਹੀਂ ਹੁੰਦੀ ਤੇ ਆਟੇ ਨੇ ਇਹਦੇ ਵਿੱਚ ਹੋਰ ਪੱਕਦੇ ਜਾਣਾ ਤੇ ਕਲਰ ਹੈ ਜਿਹੜਾ ਇਹਦਾ ਖਰਾਬ ਹੋ ਜਾਊਗਾ। ਫਿਰ ਆਪਣੇ ਰੋਸਟ ਕੀਤੇ ਹੋਏ ਫੁੱਲ ਮਖਾਣੇ, ਉਹਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ, ਕਿਉਂਕਿ ਥੋੜ੍ਹਾ ਜਿਹਾ ਵੀ ਮੋਟਾ ਪੀਸ ਆ ਜੇ ਖਾਣ ਵਿੱਚ ਵਧੀਆ ਨਹੀਂ ਲੱਗਦੇ, ਕਿਉਂਕਿ ਬੱਚੇ ਨਖਰੇ ਬੜੇ ਹੀ ਕਰਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਹੀ ਆਪਾਂ ਸਾਰੇ ਡਰਾਈ ਫਰੂਟ ਪਾ ਦਾਂਗੇ ਤੇ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ। ਜੇ ਬੱਚੇ ਇਹ ਚੀਜ਼ਾਂ ਪਸੰਦ ਨਹੀਂ ਕਰਦੇ, ਕਿਉਂਕਿ ਕਈ ਵਾਰ ਬੱਚੇ ਚੁਣ ਚੁਣ ਕੇ ਡਰਾਈ ਫਰੂਟ ਬਾਹਰ ਕੱਢਣ ਲੱਗ ਜਾਂਦੇ ਆ, ਤਾਂ ਇਹਨਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਦਿਓ ਤਾਂ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਲੱਗੇ ਵਿੱਚ ਕੀ ਪਾਇਆ। ਆਟੇ ਨੂੰ ਆਪਾਂ ਦਸ ਕੁ ਮਿੰਟਾਂ ਲਈ ਰੈਸਟ ਤੇ ਰੱਖਿਆ, ਪਰ ਹਜੇ ਬਹੁਤ ਜ਼ਿਆਦਾ ਗਰਮ ਹੈ। ਫਿਰ ਆਪਾਂ ਇਹਦੇ ਵਿੱਚ ਪਾਇਆ ਅੱਧੇ ਕੱਪ ਤੋਂ ਜ਼ਿਆਦਾ ਮਿਸ਼ਰੀ ਤੇ ਥੋੜ੍ਹੀ ਜਿਹੀ ਆਪਾਂ ਬਚਾ ਲਈ, ਕਿਉਂਕਿ ਆਪਾਂ ਮਿੱਠੇ ਨੂੰ ਚੈੱਕ ਕਰਾਂਗੇ ਫਿਰ ਮਿਕਸ ਕਰਨੀ ਹੈ।
ਜ਼ਿਆਦਾ ਨਾ ਪਾਇਓ, ਅੱਧਾ ਕੱਪ ਇਹਦੇ ਵਿੱਚ ਬਹੁਤ ਹੈ। ਜੇ ਕੌਲੀ ਦੇ ਹਿਸਾਬ ਨਾਲ ਲਿਆ ਤਾਂ ਅੱਧੀ ਕੌਲੀ ਬਹੁਤ ਹੈ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਤੇ ਆਪਾਂ ਸਾਰੇ ਡਰਾਈ ਫਰੂਟ ਤੇ ਫੁੱਲ ਮਖਾਣੇ, ਜਿਨ੍ਹਾਂ ਨੂੰ ਆਪਾਂ ਪੀਸ ਲਿਆ ਸੀ। ਹੌਲੀ ਹੌਲੀ ਮਿਕਸ ਕਰਾਂਗੇ। ਹਜੇ ਆਪਾਂ ਕੋਈ ਵੀ ਖੁਰਚਣਾ ਜਾਂ ਤੁਸੀਂ ਸਪੂਨ ਵਗੈਰਾ ਵਰਤ ਸਕਦੇ ਹੋ, ਕਿਉਂਕਿ ਜਿਹੜਾ ਆਟਾ ਕਾਫੀ ਗਰਮ ਹੈ, ਇਹਨੂੰ ਹੱਥ ਨਹੀਂ ਲੱਗ ਰਿਹਾ ਸੀ। ਥੋੜ੍ਹਾ ਜਿਹਾ ਦੇਸੀ ਘਿਓ ਤੁਸੀਂ ਗਰਮ ਕਰਕੇ ਕੋਲ ਰੱਖ ਲੈਣਾ ਹੈਗਾ, ਕਿਉਂਕਿ ਜੇ ਜ਼ਰੂਰਤ ਪਈ ਇੱਕ ਦੋ ਚਮਚ ਤੁਸੀਂ ਮਿਕਸ ਕਰ ਲਿਓ, ਕਿਉਂਕਿ ਕਈ ਵਾਰ ਪਿੰਨੀਆਂ ਨੂੰ ਬਣਾਉਣ ਵਿੱਚ ਦਿੱਕਤ ਆਉਂਦੀ ਹੈ, ਮਤਲਬ ਬਾਈਂਡਿੰਗ ਸਹੀ ਨਹੀਂ ਹੁੰਦੀ, ਤਾਂ ਤੁਸੀਂ ਥੋੜ੍ਹਾ ਜਿਹਾ ਘਿਓ ਹੈ ਜਿਹੜਾ ਐਟ ਏ ਟਾਈਮ ਪਾ ਸਕਦੇ ਹੋ। ਪਰ ਪਹਿਲਾਂ ਤੁਸੀਂ ਆਟੇ ਨੂੰ ਪਤਲਾ ਨਾ ਰੱਖਿਓ, ਕਿਉਂਕਿ ਗਰਮੀ ਦਾ ਮੌਸਮ ਹੈ। ਜੇ ਪਿੰਨੀਆਂ ਤਿਆਰ ਹੋਣ ਤੋਂ ਬਾਅਦ ਘਿਓ ਨਿਕਲਣ ਲੱਗ ਗਿਆ ਤਾਂ ਪਿੰਨੀਆਂ ਵਧੀਆ ਨਹੀਂ ਬਣਨੀਆਂ ਤੇ ਬੱਚਿਆਂ ਨੇ ਖਾਣੀਆਂ ਨਹੀਂ। ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰੀ ਗਏ ਆਪਾਂ, ਵਿੱਚ ਹੱਥ ਵੀ ਵਰਤਿਆ, ਪਰ ਜਦੋਂ ਗਰਮ ਲੱਗਣ ਲੱਗਿਆ ਤਾਂ ਆਪਾਂ ਫੇਰ ਸਪੂਨ ਚੱਕ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਦੋ ਚਮਚ ਘਿਓ ਦੀ ਜ਼ਰੂਰਤ ਪਈ ਤਾਂ ਆਪਾਂ ਪਾ ਲਿਆ, ਜ਼ਿਆਦਾ ਨਹੀਂ ਪਾਇਆ, ਸਿਰਫ ਦੋ ਕੁ ਚਮਚ ਹੀ ਪਾਏ ਹੈਗੇ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਇਹਦੀ ਬਾਈਂਡਿੰਗ ਜੀ ਆਪਾਂ ਕਰਕੇ ਦੇਖ ਲਾਂਗੇ। ਗਰਮੀ ਵਿੱਚ ਸਪੈਸ਼ਲ ਜੀਆਂ ਪਿੰਨੀਆਂ ਕਿਹੋ ਜਿਹੀਆਂ ਲੱਗੀਆਂ, ਪੇਟ ਵੀ ਭਰੂਗਾ ਤੇ ਸਿਹਤ ਲਈ ਬੜੀਆਂ ਵਧੀਆ ਨੇ, ਬੱਚਿਆਂ ਲਈ ਆਰਾਮ ਨਾਲ ਬਣਾ ਸਕਦੇ ਹੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਜਦੋਂ ਹੀ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਤਾਂ ਥੋੜ੍ਹਾ ਜਿਹਾ ਇੱਥੇ ਆਪਾਂ ਇਹਦਾ ਟੇਸਟ ਜਿਹੜਾ ਬੱਚਿਆਂ ਨੂੰ ਦਿਖਾਤਾ, ਤਾਂ ਉਹਨਾਂ ਨੂੰ ਮਿੱਠਾ ਘੱਟ ਲੱਗਿਆ, ਕਿਉਂਕਿ ਬੱਚਿਆਂ ਨੂੰ ਮਿੱਠਾ ਜ਼ਿਆਦਾ ਪਸੰਦ ਹੈ, ਤਾਂ ਆਪਾਂ ਬਚੀ ਹੋਈ ਮਿਸ਼ਰੀ ਵੀ ਵਿੱਚ ਹੀ ਪਾਤੀ ਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰ ਲਿਆ। ਹੁਣ ਆਪਾਂ ਇਹਦੀਆਂ ਵੱਟਾਂਗੇ ਪਿੰਨੀਆਂ, ਪਰ ਇਹਦੇ ਵਿੱਚ ਆਪਾਂ ਇੱਕ ਜ਼ਰੂਰੀ ਚੀਜ਼ ਹੋਰ ਪਾਵਾਂਗੇ ਜਿਹਦੇ ਨਾਲ ਇਹ ਦੇਖਣ ਵਿੱਚ ਬੜੀਆਂ ਹੀ ਵਧੀਆ ਲੱਗਣਗੀਆਂ। ਤੇ ਆਪਾਂ ਇਹਦੇ ਵਿੱਚ ਪਾਏ ਜੀ ਮਗਜ, ਜਿਹੜੇ ਕਿ ਅੱਖਾਂ ਲਈ ਵੀ ਬੜੇ ਵਧੀਆ ਹੁੰਦੇ ਆ। ਬਾਕੀ ਜਦੋਂ ਇਹਦੀਆਂ ਪਿੰਨੀਆਂ ਵੱਟਾਂਗੇ ਤਾਂ ਬੜੇ ਹੀ ਵਧੀਆ ਇਹ ਵਿੱਚ ਦਿਸਣਗੇ। ਮਗਜ ਦੀ ਤਾਸੀਰ ਹੈ ਜਿਹੜੀ ਉਹ ਠੰਡੀ ਹੁੰਦੀ ਹੈ ਤੇ ਇਹ ਬਹੁਤ ਵਧੀਆ ਹੁੰਦੇ ਆ, ਹਰੇਕ ਚੀਜ਼ ਵਿੱਚ ਪਾਏ ਜਾਣ। ਉਸ ਤੋਂ ਬਾਅਦ ਆਪਾਂ ਛੋਟੀਆਂ ਛੋਟੀਆਂ ਦੀਆਂ ਪਿੰਨੀਆਂ ਜਿਹੜੀਆਂ ਬਣਾਉਣੀਆਂ ਸ਼ੁਰੂ ਕਰਤੀਆਂ, ਕਿਉਂਕਿ ਬੱਚਿਆਂ ਨੂੰ ਦੇਣੀਆਂ, ਜ਼ਿਆਦਾ ਵੱਡਾ ਸਾਈਜ਼ ਆਪਾਂ ਇਹਦਾ ਨਹੀਂ ਰੱਖਾਂਗੇ। ਤੇ ਬੱਚੇ ਵੀ ਦੇਖ ਰਹੇ ਸੀ ਕਿ ਗਰਮੀ ਵਿੱਚ ਵੀ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਪਰ ਇਹਨੂੰ ਤੁਸੀਂ ਫਰਿੱਜ ਵਿੱਚ ਰੱਖਿਓ, ਜਦੋਂ ਹੀ ਬੱਚਿਆਂ ਨੂੰ ਦੇਣੀ ਹੈ ਤਾਂ ਘੰਟਾ ਕੁ ਪਹਿਲਾਂ ਤੁਸੀਂ ਕੱਢ ਕੇ ਬਾਹਰ ਰੱਖ ਦਿਓ ਤੇ ਬੱਚਿਆਂ ਨੂੰ ਦੇ ਦਿਓ, ਕਿਉਂਕਿ ਫਰਿੱਜ ਵਿੱਚ ਰੱਖੋਗੇ ਕੋਈ ਟੈਨਸ਼ਨ ਨਹੀਂ ਰਹਿਣੀ ਤਾਂ ਕਿ ਖਰਾਬ ਨਾ ਹੋਣ। ਵੈਸੇ ਆਪਾਂ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹਦੇ ਨਾਲ ਇਹ ਖਰਾਬ ਹੋਣ, ਪਰ ਗਰਮੀ ਇੰਨੀ ਜ਼ਿਆਦਾ ਕਿ ਕੁਝ ਕਹਿ ਨਹੀਂ ਸਕਦੇ। ਗਰਮੀਆਂ ਦੇ ਲਈ ਵਧੀਆ ਤੋਂ ਵਧੀਆ ਰੈਸਿਪੀਆਂ ਤੁਹਾਡੇ ਲਈ ਲੈ ਕੇ ਆਉਣੇ ਆ। ਜੇ ਤੁਹਾਨੂੰ ਵਧੀਆ ਲੱਗਦੀਆਂ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਿਉਂਕਿ ਮੈਨੂੰ ਵੀ ਪਤਾ ਲੱਗ ਜਾਂਦਾ ਵੀਡੀਓ ਕਿੱਥੋਂ ਤੱਕ ਜਾ ਰਹੀ ਹੈਗੀ। ਉਸ ਤੋਂ ਬਾਅਦ ਆਪਾਂ ਜੀ ਪਿੰਨੀਆਂ ਕਰ ਲਈਆਂ ਬਿਲਕੁਲ ਤਿਆਰ। ਜਦੋਂ ਤੁਸੀਂ ਖਾ ਕੇ ਦੇਖੋਗੇ ਸਵਾਦ, ਮੈਨੂੰ ਆਪਣੇ ਆਪ ਹੀ ਕਮੈਂਟ ਕਰਕੇ ਦੱਸੋਗੇ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ। ਧੰਨਵਾਦ।